ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਡੋਕਲਾ, ਤਾਂ ਤੁਸੀਂ ਵੀ ਬਣਾਇਓ ਤੇ ਟਰਾਈ ਕਰਿਓ ਕਿਵੇਂ ਬਣਾਉਣੇ ਆ। ਤੇ ਆਪਾਂ ਹੁਣ ਕਰਦੇ ਸਟਾਰਟ। ਇੱਕ ਕੌਲੀ ਲਈ ਹੈ ਜੀ, ਵਿੱਚ ਫੜੀ ਨਹੀਂ ਜਾਂਦੀ ਕੌਲੀ, ਵੇਸਣ ਦੀ। ਤੇ ਵੇਸਣ ਨੂੰ ਛਾਣਨ ਦੀ ਵੈਸੇ ਜ਼ਰੂਰਤ ਤਾਂ ਨਹੀਂ, ਮੈਂ ਜਾਣ ਕੇ ਛਾਣਦੀ, ਫਿਰ ਹਨਾ ਬੁਲਬੁਲੇ ਜਿਹੇ ਬਣਨੋਂ ਹਟ ਜਾਂਦੇ ਆ। ਆਪਾਂ ਹੁਣ ਵੇਸਣ ਨੂੰ ਛਾਣ ਲੈਂਦੇ ਆ ਇਹਦੇ ਨਾਲ। ਪੂਰਾ ਹੀ ਪਾ ਲਿਆ ਨਾ ਮੈਂ ਇਹ ਚਾਹ ਪਾਣੀ 'ਚ। ਸਮੂਦੀ ਜਿਹਾ ਬਣ ਜਾਂਦਾ ਜੇ ਆਪਾਂ ਐਵੇਂ ਕਰਦੇ ਹਾਂ ਵੇਸਣ ਨੂੰ ਕਿ ਛਾਣ ਲੈਂਦੇ ਹਾਂ ਤਾਂ। ਹਾਂਜੀ, ਵੇਸਣ ਛਾਣਿਆ ਗਿਆ ਆਪਣਾ ਹੁਣ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਦਹੀਂ ਇੰਨਾ ਅੱਧਾ ਕੁ ਜਿਵੇਂ ਦਹੀਂ, ਉਹਦੇ ਨਾਲ ਵੇਸਣ ਨਾਲ ਅੱਧਾ ਕੁ ਦਹੀਂ ਆ। ਥੋੜਾ ਥੋੜਾ ਕਰਕੇ ਆਪਾਂ ਪਾਣੀ ਪਾਵਾਂਗੇ ਵਿੱਚ ਫਿਰ ਬਾਅਦ ਚ। ਕੌਲੇ ਦਾ ਚੇਤਾ ਹੀ ਭੁੱਲ ਗਿਆ ਮੈਂ। ਤੁਹਾਨੂੰ ਪਤਾ ਮੈਂ ਪੋਣਾ ਵਿਛਾਉਣੀ ਹੁੰਦੀ ਨਾ, ਮੇਰੀ ਆਦਤ ਉਵੇਂ ਬਣੀ ਹੋਈ ਹੁਣ, ਮੈਥੋਂ ਕੜਪਾਟ ਪੈ ਗਿਆ ਨਾ ਤਾਂ ਮੈਂ ਪਾਣੀ ਲੈ ਲਵਾਂ। ਹੁਣ ਆਪਾਂ ਵਿੱਚ ਪਾਉਣੇ ਜੀ ਇਹਦੇ ਆਹ ਇੱਕ ਚਮਚਾ ਹੈਗਾ ਖੰਡ, ਅੱਧਾ ਚਮਚਾ ਹੈਗਾ ਨੂਨ ਦਾ, ਆਹ ਹੈਗੀ ਇੰਨੀ ਕੁ ਹਲਦੀ, ਆਹ ਹੈਗੀਆਂ ਮਿਰਚਾਂ। ਇਹ ਇੰਨਾ ਚੀਜ਼ਾਂ ਪਾ ਕੇ ਮੈਂ ਵੇਸਣ ਦਾ ਘੋਲ ਤਿਆਰ ਕਰ ਲੂੰਗੀ। ਪਾਣੀ ਉਧਰ ਪਾਣੀ ਦੇਖੋ ਮੇਰਾ ਧਰਿਆ ਵਾ ਵਿੱਚ, ਬਾਟੀ ਆਪਾਂ ਮੂਧੀ ਮਾਰ ਲਈ ਆ। ਹਲੇ ਆਪਾਂ ਨੂੰ ਥੋੜਾ ਸਮੂਥ ਜਿਹਾ ਚਾਹੀਦਾ, ਇੰਨਾ ਵੀ ਪਤਲਾ ਨਹੀਂ ਚਾਹੀਦਾ ਗਾ ਇਹ। ਜਦੋਂ ਮੇਰਾ ਘੋਲ ਐਂ ਕਰਕੇ ਐਂ ਡੁੱਲਣ ਜਿਹੇ ਲੱਗ ਗਿਆ, ਉਦੋਂ ਵਧੀਆ ਹੋ ਗਿਆ। ਤੇਲ ਘਿਓ ਲਾ ਲਿਆ ਮੈਂ ਦੇਸੀ, ਤੇਲ ਨਹੀਂ ਹੈ ਜੀ, ਘਿਓ ਆ। ਮੇਰਾ ਚੇਤਾ ਭੁੱਲ ਗਿਆ ਕਹਿਣ ਦਾ, ਘਿਓ ਆ। ਪਰ ਮੈਂ ਥੋੜਾ ਜਿਹਾ ਸੇਕ ਲਾ ਲੈਂਦੀ ਘਿਓ ਨੂੰ ਕਿ ਖੁਰ ਜੇ ਜਾਊਗਾ। ਬਾਹਲਾ ਵੀ ਨਹੀਂ ਚਾਹੀਦਾ ਇਹ, ਓਨਾ ਕੁ ਚਾਹੀਦਾ ਜਿੰਨਾ ਕੁ ਜ਼ਰੂਰੀ ਹੈ। ਆਹ ਦੇਖੋ, ਸਾਰੇ ਨੂੰ ਲੱਗ ਜੂਗਾ ਨਾ ਥਾਲੀ ਨੂੰ ਮੇਰੀ ਨੂੰ। ਆਪਾਂ ਦੇਖੋ ਇਹਨੂੰ ਕਰਦੇ ਇਦਾਂ। ਦਹੀਂ ਪਾਇਆ ਸੀਗਾ ਉਦਾਂ ਵਿੱਚ ਅੱਧੀ ਕੌਲੀ, ਤੇ ਹੁਣ ਮੈਂ ਆਪਣੇ ਵਿੱਚ ਇਨੋ। ਇਨੋ ਤਾਂ ਮਾੜਾ ਜਿਹਾ ਮੈਂ ਪਾਣੀ ਛਿੜਕ ਲਿਆ। ਹੁਣ ਮੈਂ ਇਹਨੂੰ ਇਦਾਂ ਇਦਾਂ ਕਰਕੇ ਨਾ ਬਣਾਉਂਗੀ ਕਿ ਜੇ ਵਧੀਆ ਬਣਿਆ ਤਾਂ ਵਧੀਆ ਦਿਖਾਵਾਂਗੇ। ਥਾਲੀ ਵਧੀਆ। ਇੱਕ ਦੇਖੋ ਜੀ, ਐ ਪਾਤਾ ਆਪਾਂ ਸਾਰਾ। ਪਾ ਕੇ ਹੁਣ ਆਪਾਂ ਥੋੜ੍ਹਾ ਜਿਹਾ ਥਾਲੀ ਨੂੰ ਲੈਂਦੇ ਠੋਕ। ਹੁਣ ਬਾਟੀ ਨੂੰ ਵਿਚਾਲੇ ਨੂੰ ਲੈ ਕੇ ਆਉਂਦੇ ਆਪਾਂ। ਪਾਣੀ ਨਾ ਵਿੱਚ ਪੈ ਜਾਵੇ। ਹੁਣ ਆਪਾਂ ਲੈਂਦੇ ਇਹਦਾ ਢੱਕਣ। ਢੱਕਣ ਕਿੱਥੇ ਆ? ਆਪਾਂ ਢੱਕ ਦਿੰਦੇ ਹਾਂ ਇਹਨੂੰ ਉੱਤੇ। ਹੁਣ ਆਪਾਂ ਇਹਨੂੰ 5-7 ਮਿੰਟਾਂ ਲਈ ਢੱਕ ਕੇ ਰੱਖਾਂਗੇ, ਫਿਰ ਦੇਖਦੇ ਹਾਂ ਕੀ ਕਰਦੇ ਹਾਂ। ਸਾਡੀ ਥਾਲੀ ਇੱਕ ਪਾਸੇ ਨੂੰ ਹੋ ਗਈ ਜੀ ਟੇਢੀ। ਥੋੜ੍ਹਾ ਜਿਹਾ ਅਸੀਂ ਹਲੇ ਵੀ ਟਰਾਈ ਕਰਦੇ ਹਾਂ ਸਿੱਧੀ ਕਰਨ ਦੀ ਇਹਨੂੰ। ਪਰ ਹੁਣ ਤੇ ਟੇਢਾ ਹੀ ਬਣੂਗਾ, ਸਿੱਧਾ ਤਾਂ ਨਹੀਂ ਬਣਨਾ ਇਹਨੇ। ਚਮਚਾ ਕਿੱਥੇ ਗਿਆ? ਸਾਡਾ ਡੋਕਲੇ ਦਾ ਸਮਾਨ ਇੱਕ ਪਾਸੇ ਹੋ ਗਿਆ। ਆਪਾਂ ਫਿਰ ਹੁਣ ਕੀ ਕਰਦੇ ਹਾਂ, ਇਹਨੂੰ ਵਿਚਾਲੇ ਕਰਦੇ ਹਾਂ। ਚੱਕ। ਪਹਿਲਾਂ ਇੱਦਾਂ ਦਿਮਾਗ ਨੇ ਨਹੀਂ ਕੰਮ ਕਰਿਆ। ਹੁਣ ਆਪਣੇ ਜੀ ਬਣ ਗਿਆ ਤਕਰੀਬਨ, ਵੇਖ ਪੂਰਾ ਫੁੱਲ ਗਿਆ। ਤੇ ਆਪਾਂ ਥੋੜ੍ਹਾ ਹੋਰ ਲਾ ਲੈਂਦੇ ਹਲੇ ਨੂੰ, ਰਹਿਣ ਦਿੰਦੇ, ਸੇਕ ਲੱਗ ਜਾਣ ਦੇ 2 ਕੁ ਮਿੰਟ। ਥੋੜ੍ਹਾ ਜਿਹਾ ਇਹਨਾਂ ਨੂੰ ਐਂ ਕਰ ਲੈਂਦੇ। ਵੈਸੇ ਮੈਂ ਸਰ੍ਹੋਂ ਪਾਉਣੀ ਹੁੰਦੀ, ਉਹ ਹੈ ਨਹੀਂ ਸੀ, ਰਾਈ ਕਹਿ ਦਿੰਦੇ ਉਹਨੂੰ। ਇਹਨੂੰ ਹੁਣ ਮੈਂ ਕੱਢ ਲੈਂਦੀ ਹਾਂ ਇਹ 'ਚ। ਇਹਨੂੰ ਮਾੜਾ ਜਿਹਾ ਦਿੰਦੇ ਝਾੜ। ਚੱਕ, ਇਹ ਵੀ ਹੋ ਗਈ। ਇਹ ਵੀ ਆਪਾਂ ਕੱਢ ਲੈਂਦੇ ਹਾਂ ਇੱਧਰ ਕੋਲ। ਤੇ ਮਿਰਚਾਂ ਕਿੱਧਰ ਸੀ? ਗੈਸ ਕਰ ਦਿੰਦੇ ਬੰਦ। ਪਹਿਲਾਂ ਆਪਾਂ ਇਹਨਾਂ ਨੂੰ ਕਰਦੇ, ਮਿਰਚਾਂ ਨੂੰ ਪਾਈ।
ਰੈਡੀ ਹੈ ਜੀ ਡੋਕਲਾ। ਸਪੰਜੀ ਸਪੰਜੀ ਬਣ ਗਿਆ ਲੱਗਦਾ ਮੈਨੂੰ। ਨਾਲ ਤਾਂ ਨਹੀਂ ਚਮਕਦਾ ਹੁਣ। ਥਲ ਜਿਹਾ ਛੱਡਦਾ ਕਿ ਨਹੀਂ। ਇੱਧਰਲੇ ਪਾਸੇ ਥੋੜ੍ਹਾ ਜ਼ਿਆਦਾ ਚਲਾ ਗਿਆ ਕਿ ਸਾਡੀ ਥੋੜ੍ਹੀ ਕੱਚਾ ਕੰਮ ਸੀਗਾ ਇਹ। ਵੈਸੇ ਬਣ ਗਿਆ। ਇੱਧਰਲੇ ਪਾਸੇ ਦਾ ਮੈਨੂੰ ਲੱਗਦਾ ਵੀ ਥੋੜ੍ਹਾ ਕੱਚਾ ਨਾ ਹੋਵੇ, ਮੈਂ ਇਸ ਲਈ ਥੋੜ੍ਹਾ ਹੋਰ ਰਾੜ੍ਹਦੀ, ਨਹੀਂ ਤਾਂ ਸਾਰਾ ਇਕੱਠਾ ਹੀ ਬਣ ਜਾਣਾ ਸੀ ਹੁਣ ਨੂੰ। ਹੁਣ ਆਪਾਂ ਕਰਦੇ ਹਾਂ ਜੀ ਗੈਸ ਬੰਦ। ਤੇ ਥਲ ਕੱਢਦੇ ਵਿੱਚ। ਕੱਢਣ ਨੂੰ ਥਲ ਨੂੰ ਥੋੜ੍ਹਾ। ਹਾਂਜੀ, ਬਣ ਗਿਆ ਵਧੀਆ। ਹੁਣ ਆਪਾਂ ਨੂੰ ਕਰਨਾ ਪਊਗਾ ਇਹ ਉਲਟਾ ਪੁਲਟਾ। ਇਹ ਸਾਡਾ ਇੱਕ ਪਾਸਾ ਤਾਂ ਇੱਦਾਂ ਹੋ ਗਿਆ ਕਿ ਇਹ ਕੜਾਹੀ 'ਚ ਬਾਟੀ ਇੱਕ ਪਾਸੇ ਚਲੀ ਗਈ। ਦੇਖੋ, ਹੈਗਾ ਸਪੰਜ ਸਪੰਜ। ਇੱਕ ਮਿੰਟ। ਇਹਦੇ ਉੱਤੇ ਥੋੜ੍ਹਾ ਥੋੜ੍ਹਾ ਇੱਦਾਂ ਘਿਓ ਪਾ ਦਈਦਾ। ਤੇ ਹੁਣ ਆਪਾਂ ਪਾਉਣੇ ਇਹਦੇ ਉੱਤੇ, ਕੱਟ ਲੈਂਦੇ ਹੁਣ ਆਪਾਂ ਇਹਦੇ ਪੀਸ। ਤਰੀਕਾ ਆਪਣਾ ਸਾਰਾ ਕੁਛ ਬਿਲਕੁਲ ਸਭ ਕੁਛ ਸਹੀ ਹੈ। ਇਹ ਥੋੜ੍ਹਾ ਜਿਹਾ ਆਪਣਾ ਹੋ ਗਿਆ ਕਿ ਇਹਨੂੰ ਰਹਿਣ ਦਿੰਦੇ, ਵੱਡਾ ਵੱਡਾ ਹੀ ਪੀਸ ਰਹਿਣ ਦਿੰਦੇ। ਇਹ ਐਵੇਂ ਹੋ ਗਿਆ ਕਿ ਆਪਣੇ ਕੜਾਹੀ ਦੇ ਵਿੱਚ ਬਾਟੀ ਇੱਕ ਪਾਸੇ ਨੂੰ ਚਲੀ ਗਈ। ਕੋਈ ਛਾਣਨਾ ਜਿਹਾ ਹੈ ਨਹੀਂ ਸੀ ਮੇਰੇ ਕੋਲ, ਇਹ ਘਰੇਲੂ ਤਰੀਕੇ ਨਾਲ ਹੀ ਬਣਾਇਆ ਸੀਗਾ ਮੈਂ। ਉੱਥੇ ਮੇਰੇ ਸਾਰੇ ਸਮਾਨ ਹੈਗੇ, ਇੱਥੇ ਫਿਰ ਮੈਨੂੰ ਥੋੜ੍ਹਾ ਜਿਹਾ ਕਈ ਵਾਰੀ ਇੱਦਾਂ ਵੀ ਕਰਨਾ ਪੈਂਦਾ ਏ। ਹੁਣ ਆਪਾਂ ਪਾਉਣੇ ਜੀ ਉੱਤੇ ਇਹਦੇ ਤਿਲ।
ਇਹ ਹੋ ਗਏ। ਇਹ ਹੁਣ ਆਪਾਂ ਪਾਉਣੇ ਜੀ ਇਹ। ਇਹ ਲਓ ਜੀ। ਆਹ ਲਓ ਜੀ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਡੋਕਲਾ ਰੈਡੀ ਹੈ। ਤਾਂ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਇਓ। ਤਾਂ ਸਤਿ ਸ਼੍ਰੀ ਅਕਾਲ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਨਾਲ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਤੇ ਧੁੱਪ ਪੈਂਦੀ ਅੱਖਾਂ 'ਚ ਤੇ ਅੱਖਾਂ ਖੁੱਲ੍ਹਦੀਆਂ ਨਹੀਂ, ਸੌਰੀ ਹੈ ਜੀ। ਤਾਂ ਸਤਿ ਸ਼੍ਰੀ ਅਕਾਲ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਨਾਲ।